ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ ਵੈਲਕਮ ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਹਰਿਆਣੇ ਦੀਆਂ ਝੋਟੀਆਂ 7-8 ਵਿਖਾ ਲਾਂਗੇ। ਬਾਕੀ ਪੁੱਛਦੇ ਹਾਂ ਤੇਲ ਵੀਰ ਜੀ ਨੂੰ, ਕਰਦੇ ਹਾਂ ਗੱਲਬਾਤ।
ਬੱਚਾ ਫੜ ਲਿਆ ਮੈਂ ਤਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਮਿਹਰਾਂ ਜੀ ਉਹ ਕਲਗੀਧਰ ਪਾਤਸ਼ਾਹ ਦੀਆਂ।
ਚਲੋ ਮੇਰਾ ਹੀ ਚਾਹੀਦੀਆਂ।
ਗੁਰੂ ਕਲਗੀਧਰ ਪਾਤਸ਼ਾਹ ਦਾ ਬਹੁਤ ਬਹੁਤ ਉਹਦਾ। ਬਾਕੀ ਸਾਡੇ ਨੂੰ Pala Dairy Farm ਵੇਖ ਵੀਡੀਓ ਵੇਖਣ ਵਾਲਿਆਂ ਨੂੰ, ਸਾਰੇ ਮੇਰੇ ਤੋਂ ਵੀਰ ਭੈਣ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਬਾਕੀ ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬਰੋਡਾ ਸਾਨੂੰ 4 ਕਿਲੋਮੀਟਰ ਪੈਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਅਲੀਵਾਲ ਵੀ ਇੱਥੋਂ ਸਾਨੂੰ ਨਾ ਕੋਈ 5-6 ਕਿਲੋਮੀਟਰ ਪੈਂਦਾ ਵਾ।
ਠੀਕ ਹੈ ਜੀ।
ਅਲੀਵਾਲ ਸਾਨੂੰ 5-6 ਕਿਲੋਮੀਟਰ ਪੈਂਦਾ ਵਾ।
ਠੀਕ ਹੈ।
ਮਜੀਠਾ ਵੀ ਸਾਨੂੰ ਕੋਈ 8-9 ਕਿਲੋਮੀਟਰ ਪੈਂਦਾ ਵਾ।
ਠੀਕ ਹੈ।
ਤੇ ਸੈਂਟਰ ਜੇ ਜਿਹਾ ਪਿੰਡ ਏ ਅੰਮ੍ਰਿਤਸਰ ਤੋਂ ਜਿਹੜਾ ਰੋਡ ਜਾਂਦਾ ਬਟਾਲੇ ਨੂੰ, ਉਹ ਰੋਡ ਦੇ ਨਾਲ ਬਿਲਕੁਲ 4 ਕਿਲੋਮੀਟਰ ਆਪਾਂ ਪੈਂਦੇ ਆ।
ਠੀਕ ਹੈ। ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ ਹੈ।
ਭੰਗਾਲੀ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ।
ਤੇ ਬਾਕੀ ਅੱਜ ਆਪਣੇ ਕੋਲ ਮਾਲ ਬਹੁਤ ਵਧੀਆ ਉਧਰ ਦਾ,
ਹਰਿਆਣੇ ਦਾ ਪਿਓਰ
ਠੀਕ ਆ, ਹਰਿਆਣੇ ਦੀਆਂ ਆ ਗਈਆਂ ਝੋਟੀਆਂ ਅੱਜ।
ਜਿਹਨੂੰ ਅਸਲ ਕਹੀਦਾ ਵਾ।
ਅਸਲ ਆਪਣੇ ਹੱਥੀ ਹੱਥੀ ਜਾ ਕੇ ਆਂਦੀਆਂ ਜਿਹੜੀਆਂ
ਠੀਕ ਹੈ ਠੀਕ ਹੈ ਠੀਕ ਹੈ।
ਅੱਛੀ ਜਾ ਕੇ ਆਉਂਦੀਆਂ ਵਾ। ਤੇ ਰੋਜ਼ ਹੀ ਹਰ ਟਾਈਮ ਕੋਈ ਪੰਜ ਸੱਤ ਮਈਆਂ ਉਹ ਕਲਗੀਧਰ ਪਾਤਸ਼ਾਹ ਦੇ ਆਸਰੇ ਨਾਲ ਇੱਥੇ ਮਿਲਿਆ ਕਰਨਗੀਆਂ।
ਠੀਕ ਆ।
ਉਧਰ ਦੀਆਂ ਵੀ ਇੱਧਰ ਦੀਆਂ ਵੀ
ਠੀਕ ਹੈ।
ਇੱਧਰ ਦੀ ਮਹੀਂ ਵੀ ਮਿਲਿਆ ਕਰੂਗੀ ਜ਼ਰੂਰ।
ਤੇ ਉਧਰ ਦੀਆਂ ਵੀ।
ਉਹ ਜਿਹੜੀ ਇੱਧਰ ਦੀ ਹੋਊਗੀ ਉਹਨੂੰ ਇੱਧਰ ਦੀ ਕਵਾਂਗੇ।
ਹਾਂਜੀ।
ਘੋੜਾ ਫੜਕ ਲਈ
ਇਹ ਨਹੀਂ ਹੈਗਾ ਵੀ ਸਿੰਘ ਕੁੰਡਾ ਹੋਊਗਾ, ਸਿੰਘ ਨਿੱਕਾ ਹੋਊਗਾ, ਉਹਨੂੰ ਕਹਿ ਦਾਂਗੇ ਵੀ ਨਹੀਂ ਉਧਰ ਦੀ ਆ।
ਹਾਂਜੀ ਹਾਂਜੀ।
ਜਿਹੜੀ ਉਧਰ ਦੀ ਆ ਉਹ ਸਾਡੇ ਵੀਰ ਭੈਣ ਭਰਾ ਬਹੁਤ ਜ਼ਿਆਦਾ ਜਾਣਦੇ ਸਮਝਦਾਰ ਆ, ਉਹਨਾਂ ਆਪੇ ਹੀ ਪਛਾਣ ਲੈਣੀ ਆ।
ਹਾਂਜੀ।
ਤੇ ਬਾਕੀ ਆਪਾਂ ਵੀ ਜਿਹੜੀ ਉਧਰ ਦੀ ਉਹਨੂੰ ਉਧਰ ਦੀ ਕਵਾਂਗੇ, ਜਿਹੜੀ ਇੱਧਰ ਦੀ ਆ ਉਹਨੂੰ ਇੱਧਰ ਦੀ ਕਵਾਂਗੇ।
ਠੀਕ ਆ। ਹਾਂਜੀ।
ਹੁਣ ਵੀ ਜਿਹੜੀਆਂ ਉਧਰ ਦੀਆਂ ਹੈਗੀਆਂ ਵਾ ਉਹ ਵੀ ਖਾ ਲੈਣੀਆਂ ਵਾ, ਜਿਹੜੀ ਇੱਧਰ ਦੀ ਉਹ ਵੀ ਖਾ ਲੈਣੀਆਂ ਵਾ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਵੱਧ ਤੋਂ ਵੱਧ ਮਹੀਂ ਜਿਹੜੀ ਆ ਕੋਸ਼ਿਸ਼ ਕਰਨੀ ਆ ਵੀ ਕੋਈ 18 20 ਕਿਲੋ ਤੱਕ ਮਹੀਂ ਜਿਹੜੀ ਇੱਧਰ ਦੀ, ਜਿਹੜੀ ਉਧਰ ਦੀ ਜਿਹੜੀ ਆ ਉਧਰ ਦੀ 18 20 ਕਿਲੋ ਵਾਲੀ ਮਹੀਂ ਵੀ ਇੱਥੋਂ ਮਿਲਿਆ ਕਰੂਗੀ ਹਰ ਦਮ ਹੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂ,
ਹੌਸਲੇ ਨਾਲ
ਹਾਂ, ਇਹ ਆ ਵੀ ਵੱਧ ਤੋਂ ਵੱਧ ਬਾਕੀ ਚੰਗੀ ਗਰੰਟੀ ਵਾਲੀ ਮਿਲਿਆ ਕਰੂਗੀ, ਸਾਫ ਸੁਥਰੀ, ਜੋ ਦੱਸਾਂਗੇ ਉਹ ਨਿਕਲੂਗਾ।
ਠੀਕ। ਹਾਂਜੀ। ਹਾਂਜੀ।
ਇਹ ਨਹੀਂਗਾ ਵੀ ਹਵਾ 'ਚ ਗੱਲਾਂ ਕਰਾਂਗੇ, ਹਵਾ 'ਚ ਨਹੀਂ ਪੁੱਲੇ ਡਾਉਣੇ।
ਉਧਰ ਦੀ ਮਹੀਂ ਉਧਰ ਦੀ ਕਹਿ ਕੇ ਮਿਲੂਗੀ ਇਹ ਨਹੀਂ ਵੀ ਇੱਧਰ ਦੀ ਮਹੀਂ ਉਧਰ ਦੀ ਕਹਿ ਕੇ ਨਹੀਂ ਮਿਲੂਗੀ
ਉਧਰ ਦੀ ਮਹੀਂ ਉਧਰ ਹੀ ਕਹਿ ਕੇ ਮਿਲੂਗੀ। ਜੇ ਇੱਧਰ ਦੀ ਇੱਧਰ ਦੀ ਕਹਾਂਗੇ, ਭਾਵੇਂ ਸਿੰਘ ਜਿੰਨਾ ਮਰਜ਼ੀ ਨਿੱਕਾ ਹੋਵੇ, ਸਿੰਘ ਨਾਲ ਨਿਰੀ ਸਿੰਘ ਨਾਲ ਮਹੀਂ ਨਹੀਂ, ਇਹ ਇੱਧਰ ਦੀ ਸਾਡੀ ਉੱਧਰ ਦੀ ਹੋ ਜਣੀ, ਜਿਹੜੀ ਇੱਧਰ ਵਾਲੀ ਉਹ ਇੱਧਰ ਦੀ ਰਹਿਣੀ।
ਹਾਂਜੀ। ਹਾਂਜੀ।
ਬਾਕੀ ਇੱਧਰ ਦੀਆਂ ਮਹੀਆਂ ਵੀ ਆਪਣੀਆਂ ਬਹੁਤ ਬਹੁਤ ਚੰਗੀਆਂ ਮਾੜੀਆਂ ਨਹੀਂ ਗੀਆਂ।
ਹਾਂਜੀ ਹਾਂਜੀ।
ਇੱਧਰ ਦੀਆਂ ਮਹੀਆਂ ਬਹੁਤ ਬਹੁਤ ਚੰਗੀਆਂ ਵੇਚਦੇ ਨੇ, ਇਹਨਾਂ ਮਹੀਆਂ ਤੋਂ ਆਪਾਂ ਚੱਲੇ ਆ ਤੇ ਉਹ ਵੀ ਲਿਆਉਂਦੇ ਰਵਾਂਗੇ ਤੇ ਵੇਚਦੇ ਰਵਾਂਗੇ।
ਹਾਂਜੀ ਹਾਂਜੀ। ਠੀਕ ਹੈ।
ਇਹ ਭੈਣ ਭਰਾਵਾਂ ਦੀ ਭੈਣ ਭਰਾਵਾਂ ਦੀ ਖੁਆਇਸ਼ ਸੀ ਵੀ ਉਧਰੋਂ ਮਾਲ ਲਿਆ ਕਰੋ,
ਬਾਕੀ ਮਾਲ ਦੋਵਾਂ ਤਰ੍ਹਾਂ ਦਾ ਹੋਊਗਾ
ਹਾਂਜੀ।
ਉਹਦੇ ਕਰਕੇ ਫਿਰ ਅਸੀਂ ਉਧਰ ਨੂੰ ਹੁਣ ਤੁਰੇ ਆ।
ਠੀਕ ਹੈ।
ਤੇ ਤੁਹਾਡੇ ਓਟ ਆਸਰੇ ਨਾਲ ਉਧਰੋਂ ਮਹੀਆਂ ਜਿਹੜੀਆਂ ਵਾ ਕੋਈ ਦੂਜੇ ਚੌਥੇ ਦਿਨ ਪੰਜ ਸੱਤ ਜਿੰਨੀਆਂ ਵੀ ਆਪਣੀ ਮਾਲਕ ਨੂੰ ਚਾਹਿਆ ਆਉਂਦੀਆਂ ਰਹਿਣੀਆਂ ਵਾ, ਆਉਂਦੀਆਂ ਰਿਹਾ ਕਰਨਗੀਆਂ।
ਹਰ ਵਕਤ ਹੋਣਗੇ ਆਗੇ ਠੀਕ ਹੈ ਠੀਕ ਹੈ।
ਤੇ ਬਾਕੀ ਚਲੋ ਕੰਮ ਚਲੇ ਗਏ।
ਦੱਸੀਏ।
ਦੇਖੋ ਜੀ, ਅਸਲ ਕੱਟੀ ਆ ਹਰਿਆਣੇ ਦੀ,
ਆ ਪਿਓਰ ਪੰਜਾਬ ਆ ਮੜਾ ਕਰੀ
ਠੀਕ ਹੈ ਜੀ।
ਪਿਓਰ, ਬਿਲਕੁਲ ਇੱਕ ਰੰਗ ਕਾਲੀ, ਸਿਰ ਤੋਂ ਲੈ ਕੇ ਪੈਰਾਂ ਤੱਕ ਬਿਲਕੁਲ ਕੋਈ ਇੱਕ ਵਾਲ ਵਿੱਚ ਚਿੱਟਾ ਨਹੀਂਗਾ।
ਬਿਲਕੁਲ। ਠੀਕ ਹੈ ਜੀ। ਹਾਂਜੀ।
ਬਾਕੀ ਇਹ ਨਹੀਂ ਵੀ ਨਿੱਕੀ ਜੀ ਛੋਟੀ ਜੀ ਨਿੱਕੀ, ਕੱਦ ਬਹੁਤ ਵਧੀਆ ਵਾ, ਨਾ ਬਹੁਤ ਜ਼ਿਆਦਾ ਵੱਡਾ, ਸ਼ਕੀਨੀਆਂ ਦੇਖੋ ਕਿੱਡੀ ਸਾਫ ਸੁਥਰੀ ਆ,
ਪੂਰੀਆਂ ਸ਼ੌਕੀਨੀਆਂ ਜੇ ਝੋਟੀ।
ਠੰਡੀ ਬੜੀ ਆ।
ਠੰਡੀਆਂ ਸੀਲ ਇੰਨੀਆਂ ਜੇ, ਥੱਲੇ ਇਦਾਂ ਬਹਿ ਜਾਓ ਭਾਵੇਂ ਇਹਨਾਂ ਦੇ, ਇੰਨੀਆਂ ਸੀਲ ਭਾਵੇਂ ਇਦਾਂ ਬਹਿ ਜਾਓ ਇਹਨਾਂ ਦੇ ਥੱਲੇ।
ਹਾਂਜੀ। ਠੀ- ਇੰਨੀਆਂ ਸੀਲ ਹੁੰਦੀਆਂ?
ਬਾਕੀ ਵੇਖ ਲਓ ਕੋਈ ਪਸਮਾ ਨੂੰ ਲੱਗਾ ਹੁਣ ਪਸਮਾ ਲਾ
ਠੀਕ ਹੈ ਜੀ।
ਕੋਈ ਪਸਮਾ ਦੀ, ਬਾਕੀ ਸਾਡੀ ਜਦੋਂ ਵੀਡੀਓ ਪਊਗੀ ਪਸਮਾ ਨਹੀਂ ਲੱਗਾ ਹੋਊਗਾ, ਇਹ ਗਰੰਟੀ ਆ।
ਹਾਂਜੀ। ਠੀਕ ਹੈ ਜੀ।
ਕਹਿੰਦੇ ਰਵਾਂਗੇ ਤੇ ਕਈ ਕੰਮ ਕਹਿੰਦੇ ਤੇ ਕਹਿੰਦੇ ਵੀ ਰਵਾਂਗੇ, ਪਸਮਾ ਨਹੀਂ ਲੱਗਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਚਵਾਈ ਹੋਈ ਹੋਊਗੀ ਮਾਲ ਦੀ ਤੇ ਚਵਾਈ ਹੋ ਕੇ ਮਾਲ
ਹਾਂਜੀ।
ਇਹ ਠੰਡੀ ਚਵਾ ਚੌ ਚੌ
ਪਊਗਾ, ਪਸਮਾ ਲਾ ਕੇ ਮਹੀਂ ਦੀ ਵੀਡੀਓ ਚਵਾਵਾਂਗੇ।
ਠੀਕ ਹੈ ਜੀ।
ਹਾਂਜੀ, ਨਾ ਪਊਗੀ।
ਦੇਖੋ ਥਾਂ ਝੱਟ ਦੀ ਮੜਾ ਮਾਰੋ ਪਿੱਛੇ ਕੱਟੀ ਦੇ ਲੇਵਾ ਵੇਖ ਲੇਵਾ
ਦੇਖੋ ਕੱਟੀ ਕਿਦਾਂ ਦੀ ਆ।
ਪਿਓਰ ਅਸਲ ਹਰਿਆਣੇ ਦੀ ਆ। ਬਾਕੀ ਕੋਈ ਵੀਰ ਭਰਾ ਇੱਥੇ ਆਣ ਕੇ ਵੇਖ ਕੇ ਲਵੇ।
ਜੇ ਕਿ ਵੀਰ ਭਰਾ ਨੇ ਵੇਖਣਾ ਤਾਂ ਸਾਡੇ ਕੋਲ ਸਾਰਾ ਰਿਕਾਰਡ ਇਹਨਾਂ ਦਾ ਕੋਲ ਪਿਆ, ਸਾਡੇ ਕੋਲ ਲਿਖ ਪਾ ਉਧਰ ਦੀ, ਉਹ ਅਸੀਂ ਵਿਖਾ ਦੇ ਸਕਦਾ ਵਾ।
ਹਾਂਜੀ। ਠੀਕ ਹੈ ਜੀ। ਹਰਿਆਣੇ ਦੀ।
ਹਰਿਆਣੇ ਦੀ ਸਭ ਕੁਝ ਸਾਡੇ ਕੋਲ ਰਿਕਾਰਡ ਪਿਆ ਵਾ।
ਠੀਕ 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 ਠੀਕ। ਆਹ ਬੱਚਾ ਮਗਰ ਆ ਗਿਆ।
ਏਦਾਂ ਬੈਠ ਨਹੀਂ, ਏਦਾਂ ਹੀ ਆ ਵੇਖੋ,
ਆ ਇਦਾਂ ਹੀ ਭਾਈ ਬਾਜੋ
ਇਦਾਂ ਹੀ ਸੀਲ ਹੁੰਦੀਆਂ।
ਏਦਾਂ ਹੀ ਇਹਨਾਂ ਨੂੰ ਕੋਈ ਪਤਾ ਨਹੀਂਗਾ।
ਏਦਾਂ ਕੋਈ ਪਰਵਾਹ- ਕੋਈ ਪਸਮਾ ਨਹੀਂ ਲੱਗਾ ਇਹਨਾਂ ਨੂੰ ਆਹ ਵੇਖੋ
ਆ ਵੇਖ ਲਓ, ਚੱਲ ਛੱਡ ਪਰਾਂ, ਏਦਾਂ ਹੀ
ਠੀਕ ਹੈ ਜੀ।
ਕੋਈ ਪਸਮਾ ਨਹੀਂ ਲੱਗਾ ਇਹਨੂੰ ਕੋਈ ਗੱਲਬਾਤ ਨਹੀਂ ਵੇਖ ਲਓ ਇਹ ਨਹੀਂ ਵੀ ਡੱਕੀਆਂ ਵੀਡੀਓ ਬਣਾਉਂਦੇ ਡੱਕ ਦੁੱਧ ਉਦਾਂ ਹੋਊਗਾ 14 ਕਿਲੋ।
ਤੇ ਦੁੱਧ ਕਿੰਨਾ ਜੋ? ਦੁੱਧ ਕਿੰਨਾ ਜੋ? ਹਾਂਜੀ।
ਪਰ ਇਹ ਪੂਰਾ ਠੰਡਾ ਪਾਣੀ ਵਰਗਾ ਨਾ ਸਾਢੇ ਕੁ ਬਾਰਾਂ 13 12 ਤੋਂ ਬਾਹਰ ਆ।
ਹਾਂਜੀ ਹਾਂਜੀ।
12 ਕਿਲੋ ਮੰਨ ਕੇ ਚਲੋ, 12 ਕਿਲੋ ਹੋਊਗਾ।
ਠੀਕ ਹੈ ਜੀ।
ਇਹ ਨਹੀਂ ਵੀ 12 ਕਹਿਣ ਡਏ ਆ, 8 ਹੋਵੇ, 9 ਹੋਵੇ, 10, ਉਹ ਨਹੀਂ ਹੋਊਗਾ।
ਮੰਨ ਕੇ ਚਲੋ ਲੀਟਰ ਮਾਰ ਕੇ ਦੇਵਾਂਗੇ
ਹਾਂਜੀ।
ਜੇ 12 ਕਹਿਣ ਡਏ 12 ਹੀ ਹੋਊਗਾ।
ਠੀਕ ਹੈ ਜੀ।
ਪੂਰਾ ਲੀਟਰ ਮਾਰ ਕੇ ਦੇਵਾਂਗੇ
ਇਹ ਵੀ ਨਹੀਂ ਆਪਾਂ ਕਹਿੰਦੇ ਹੁਣ ਆਨਲਾਈਨ ਹੀ ਮੰਗਾ ਲਈ, ਭਾਵੇਂ ਕੋਈ ਚਾਰ ਡੰਗ ਚ ਹੋਵੇ, ਤਸੱਲੀ ਕਰੇ, ਰੁਪਈਏ ਰਕਮਾਂ ਲਾ ਕੇ ਲਿਆਏ ਆ ਤੇ ਗਾੜੀ ਕਿਸੇ ਨੇ ਰਕਮਾਂ ਲਾ ਕੇ ਖੜਨੀਆਂ।
ਹਾਂਜੀ। ਤਸੱਲੀ ਕਰਕੇ ਖੜੇ। ਹਾਂਜੀ। ਹਾਂਜੀ ਹਾਂਜੀ।
ਤਸੱਲੀ ਕਰਕੇ ਬਾਜ਼ਾਰ ਤੋਂ ਲਗਾ ਕੇ ਖੜੋ, ਧੜਕੋ ਜਿਹਨੇ ਵੀ ਖੜਨੀਆਂ।
ਠੀਕ ਹੈ ਜੀ।
ਦੁੱਧ ਮਿਣ ਕੇ ਦੇਵਾਂਗੇ
ਬਾਕੀ ਇਹ ਸਾਡਾ ਵਾਅਦਾ ਵਾ, ਜਿਹੜੀ ਉਧਰ ਦੀ ਹੋਊਗੀ ਉਹ ਹੋਊਗੀ ਉਹ ਹੀ ਉਧਰ ਦੀ, ਤੇ ਇੱਧਰ ਦੀਆਂ ਆਪਾਂ ਲੈਣੀਆਂ ਲੈਣੀਆਂ ਨਹੀਂ ਬੰਦ ਕਰਨੀਆਂ।
ਠੀਕ ਹੈ ਜੀ।
ਇੱਧਰ ਦੀਆਂ
ਬਾਕੀ ਪਛਾਣ ਲੈਣੀ ਕਿਸੇ ਨੇ
ਹਾਂਜੀ ਹਾਂਜੀ।
ਇੱਧਰ ਦੀਆਂ ਲੈਣੀਆਂ ਵਾ, ਲੈਂਦੇ ਰਹਿਣਾ ਵਾ ਤੇ ਉਧਰ ਦੀ ਵੀ ਲੈਂਦੇ ਰਹਿਣਾ, ਦੋਵੇਂ ਤਰ੍ਹਾਂ ਦਾ ਮਾਲ ਆਪਣੇ ਕੋਲ ਹੋਇਆ ਕਰੂਗਾ।
ਠੀਕ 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 ਹੈ ਠੀਕ ਹੈ। ਤੇ ਮਗਰ ਬੱਚਾ ਕੀ ਆ ਗਿਆ?
ਕੱਟਾ ਪਿਓਰ ਇੱਕ ਰੰਗ ਜੇ
ਕੱਟਾ ਮਗਰ
ਤੇ ਦੱਸੋ ਮੁੱਲ ਫਿਰ।
ਆਪਾਂ ਟ- ਕੱਟਾ ਵੀ ਵੇਖ ਲੈ ਇੱਕ ਰੰਗ ਹੀ ਪੂਰਾ।
ਬਿਲਕੁਲ ਜੈਡ ਬਲੈਕ ਮਗਰ ਬੱਚਾ ਵੀ ਗੇ।
ਮੈਂ ਨਾ ਵੀ ਕੱਟੀ ਜਿਹੜੀ ਹੈ ਨਾ ਵੀ ਚਲੋ ਆਪਣੀ ਅਹ, ਮੈਂ ਵੀਡੀਓ ਤੇ ਪੁਰਾਣੀਆਂ ਬਣਾਉਂਦੇ ਹੁੰਦੇ ਆ ਪਰ ਅੱਜ ਉਧਰ ਦੇ ਮਾਲ ਦੀ ਪਹਿਲੀ ਵੀਡੀਓ ਤੇ ਜਾਇਜ਼ ਕੀਮਤ ਕਰਨੀ ਹੈ ਜਿੰਨੇ ਦੀ ਦੇ ਹੀ ਦੇਣੀ ਆ ਥੋ- ਮੁਨਾਫਾ ਲੈਣਾ ਵਾ ਪਰ ਥੋੜਾ ਬਹੁਤਾ ਨਹੀਂ ਵੀ ਕਿ ਹੁਣ ਮਿਲੀਆਂ ਅਸੀਂ ਲਿਆਂਦੀਆਂ ਤੇ ਅਸੀਂ ਰੱਬ ਹੀ ਪੰਜੀ ਉਹ ਨਹੀਂ ਗੱਲ ਕਰਨੀ ਬਿਲਕੁਲ ਜਾਇਜ਼ ਕੀਮਤ ਤੇ ਇੱਕ ਪੰਜੀ ਦੀ ਕੱਟੀ ਦੇਣੀ
ਹਾਂਜੀ ਹਾਂਜੀ। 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 ਹਾਂਜੀ।
ਤੇ ਇੱਕ ਪੰਜੀ ਦੀ ਨੀ ਦੇਣੀ, ਇੱਕ ਵੀਹ ਦੀ ਵੀ ਨਹੀਂ ਦੇਣੀ, ਦੇ ਦੇਣੀ ਆ।
ਹਾਂਜੀ।
ਪੰਜੀ ਦੀ ਭਾਦੋ ਵਿਕਦੀ ਆ ਸਮੇਂ ਮੂਜਬ।
ਹਾਂਜੀ। ਠੀਕ ਆ।
ਚਲੋ ਉਧਰੋਂ ਇਹ ਮਾਲ ਜਿਹੜੇ ਸਾਡੇ ਹੋਰ ਹੀ ਭੈਣ ਭਰਾ ਵਪਾਰੀ ਭਰਾ ਲਿਆਉਣ ਡੇ ਆ, ਇਹ ਵੀ ਨਹੀਂ ਲਿਆਉਣ ਡੇ, ਲਿਆਉਣ ਡੇ ਰਕਮਾਂ ਲਾ ਲਾ ਲਿਆਉਣ ਡੇ ਆ, ਉਹ ਮਹਿੰਗਾ ਮਾਲ, ਉਹਦੇ ਕਰਕੇ ਚਲੋ ਜੇ ਭਾਅ ਨਾ ਮਿਲੀ ਆ ਤੇ ਹੁਣ ਭਾਅ ਨਾ ਪਾ ਦੇਣੀ ਆ ਇਹਨੂੰ, ਹਾਂ ਨਾ ਹੀ ਇੱਕ ਪੰਦਰਾਂ ਦੇਣੀ ਆ, ਇੱਕ ਪੰਦਰਾਂ ਦੀ ਕੱਟੀ ਦੇਵਾਂਗੇ, ਭਾਵੇਂ ਕੋਈ ਚਾਰ ਡੰਗ ਚ ਹੋਵੇ, 12 ਲੀਟਰ ਤੋਂ ਲੀਟਰ ਦਾ ਮਿਣ ਕੇ ਲਵੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਆ। ਇੱਕ ਪੰਦਰਾਂ ਦੀ। ਠੀਕ ਆ। ਠੀਕ ਹੈ ਜੀ।
ਮੈਂ ਨਾ ਬਹੁਤ ਜ਼ਿਆਦਾ ਚੰਗੀ ਕੱਟੀ ਵੇਖ ਕਿਦਾਂ ਪਸਮਾ ਪਸਮੂ ਕੋਈ ਨਹੀਂ ਇਹ ਨਹੀਂ ਵੀ ਡੱਕ ਕੇ ਵੀਡੀਓ ਬਣਾਉਣ ਡੇ ਤਸੱਲੀ ਕਰੇ।
ਬਹੁਤ ਚੰਗੀ ਕੱਟੀ ਆ, ਤਸੱਲੀ ਕਰੇ ਤਾਂ ਮੋਟ।
ਠੀਕ ਹੈ ਜੀ।
ਬੇਸ਼ੱਕ ਸਾਡਾ ਡੰਗਰ ਜਿਹੜਾ ਉਹ ਸ਼ਾਮਾਂ ਨੂੰ ਚੋ ਕੇ ਛੱਡ ਦੇ ਅਗਲੇ ਦੋ ਡੰਗ ਚੋ ਕੇ ਡੰਗਰ ਲਵੇ ਕੋਈ ਸ਼ਾਮਾਂ ਨੂੰ ਚੋ ਕੇ ਡੰਗਰ ਨਾ
ਠੀਕ ਹੈ ਜੀ।
ਜੇ ਦੂਜੇ ਡੰਗ ਦੁੱਧ ਕੱਢੂ ਬਰਾਬਰ ਤੇ ਲੈ
ਦੁਕਣੇ
ਹਾਂਜੀ।
ਜੇ, ਨਹੀਂ ਤੇ ਅਸੀਂ ਉਹਦੇ ਦੇਣਦਾਰ ਹੋਵਾਂਗੇ।
ਠੀਕ ਹੈ ਜੀ।
ਪਹਿਲਣ ਕੱਟੀ ਪਿਓਰ ਦੋਂਦੀ ਹੋਈ ਇਹਦੀ।
ਆ ਵੀ ਪਿਓਰ ਦੋਂਦੀ ਜੇ।
ਇਹ ਵੀ ਦੋਂਦੀ ਹੈ ਪਿਓਰ।
ਪਿਓਰ ਦੋਂਦੀ ਇਹਦੇ ਹੋਈ ਆ।
ਆਹ ਦੋਂਦੀ ਵੇਖੋ।
ਲੇਵਾ ਮੜਾਈ ਮਗਰ
ਠੀਕ ਹੈ ਜੀ। ਹਲੋ।
ਆ ਵੀ ਦੋਂਦੀ ਆ ਜੇ।
ਮਾਰੀ ਲੇਵਾ ਪਿਓਰ ਹੋਈ ਇਹਦੇ।
ਕੋਈ ਗੱਲ ਦੋਂਦੀ ਆ ਲੇਕਿਨ ਆ ਦੋਂਦੀ ਆ ਜੀ।
ਹਾਂ।
ਪਿਓਰ ਦੋਂਦੀ ਕੱਟੀ ਜਾਏ।
ਠੀਕ ਹੈ।
ਦੋ ਹੀ ਦੰਦ ਆ ਗਏ। ਹਾਂ।
ਆਹ ਦੋਂਦੀ ਫੁੱਲ।
ਖੋਲੋ, ਕੱਢੋ ਬਾਹਰ।
ਇਹਦੇ ਮਗਰ ਕੱਟੀ।
ਦੋਂਦੀ ਕੱਟੀ ਬਹੁਗੀ ਪਹਿਲਾਂ ਕੱਟੀ ਜੀ।
ਇਹਦੇ ਮਗਰ ਕੱਟੀ ਆ ਗਈ।
ਵੇਖੋ ਇੱਧਰ ਬੜੀਆਂ ਸਫਾਈਆਂ ਵਾ। ਇਹ ਤੇ
ਕੋਈ ਨਹੀਂ, ਲੈ ਆਓ ਬਾਹਰ
ਆਹ
ਇੰਨੀ ਠੰਡੀ
ਲੈ ਆਓ।
ਵੇਖੋ, ਇੱਧਰ ਵੇਖੋ।
ਆਏ ਇੱਧਰ ਵੇਖੋ ਆਹ ਥੱਲੇ ਤਾਂ ਬਹਿ ਜਾਓ ਜੀ।
ਦੋ ਦੋ ਜਾਣੇ ਬਹਿ ਜਾ ਭਾਵੇਂ ਵੀਰ ਲੱਤ ਨਹੀਂ ਮਾਰੂਗੀ।
ਲੱਤ ਨਹੀਂ ਮਾਰਨਗੇ ਇਹ।
ਠੀਕ ਹੈ ਜੀ।
ਜਿੰਨਾ ਮਾੜੀ ਮਈ ਦੁੱਧ ਕੱਢਦੀ ਓਨਾ ਇਹਦੀ ਗਾੜ ਹੋਊਗੀ।
ਠੀਕ ਆ।
ਹਾਂ।
ਪਿਓਰ ਦੋ ਦੰਦ ਕੱਟੀ ਆ।
ਪਿਓਰ ਦੋਂਦੀ ਕੱਟੀ ਆ।
ਦੋ
ਠੀਕ ਹੈ।
ਦੋ ਦੋਂਦੀ ਦੀ ਗਰੰਟੀ ਹੋ ਗਈ, ਚੌਕੀ ਦੇ ਦੰਦ ਵੀ ਭੰਨੇ ਹੋਣਗੇ ਨਾ
ਕਿਲੋ ਤੋਂ ਵੱਧ ਗਾ ਰਿਹਾ ਜੀ।
ਹਾਂਜੀ।
ਤੇ ਜੋ ਜੁਰਮਾਨਾ ਉਹੀ ਝੱਲਾਂਗੇ ਦਾ।
ਠੀਕ ਹੈ ਜੀ।
ਹੈ ਹੀ ਦੋਂਦੀ ਕੱਟੀ।
ਵੇਖ ਕੱਟੀ ਦਾ ਨਖਰਾ।
ਨਹੀਂ, ਦੱਸਦੀਆਂ ਵੀ ਹੈਗੀਆਂ ਕਿ ਆਪਾਂ।
ਦੱਸਦੀਆਂ ਨੇ ਵੀ ਆਪਾਂ ਹਰਿਆਣਾ ਹੀ ਆ।
ਮੈਂ ਨਾ ਵੀਰਾਂ ਨੇ ਲੇਵਾ ਹੋਣਾ ਸ਼ਾਮਾਂ ਨੂੰ ਚਵਾਈ ਦੇ ਟਾਈਮ ਇੰਨਾ ਬੰਦਾ ਲੱਤ ਰੱਖ ਕੇ ਉੱਤੇ ਚੜ੍ਹ ਜਾਓ ਭਾਵੇਂ।
ਹਾਂਜੀ। ਠੀਕ ਹੈ ਜੀ।
ਹਾਂ। ਲੈ ਕੱਢੀ।
ਲੈ ਜਾਓ, ਗਾਂਹ ਕਰ ਲਓ, ਲੰਮੀ ਕਰ ਲਓ ਮੜੀ।
ਆਹ ਵੇਖੋ ਕੱਟੀ ਚੀਜ਼ ਕੀ ਆ, ਚੌੜੀ ਫੱਟੀ ਵਾਲਾ ਸਿੰਗ ਆ ਇਹਦਾ।
ਹਾਂਜੀ।
ਆ ਵੇਖ ਲਓ ਬਾਕੀ ਕੋਈ ਸਿੰਗ ਛੇੜੇ ਨਹੀਂ ਬਣਾਏ ਨਹੀਂ ਆ।
ਠੀਕ ਹੈ ਜੀ। ਇਹਦੇ ਕੋਲ ਦੁੱਧ ਨੈਟ ਕਿੰਨਾ ਤਿਆਰ ਆ?
ਇਹ ਕੋਲ ਜਿਹੜਾ ਲੀਟਰ ਵਾਲਾ ਦੁੱਧ, ਪਹਿਲਾਂ ਕੈਮਰਾ ਮਾਰ ਪਿੱਛੇ ਦੱਸ ਦੇ ਦੁੱਧ ਆ
ਹਾਂਜੀ। ਚਲੋ ਠੀਕ ਹੈ।
ਇਹਨਾਂ ਦੇ ਸਿੰਗ ਕਿਸੇ ਨੂੰ ਵੀ ਛੇੜਨ ਦੀ ਲੋੜ ਨਹੀਂ ਪੈਂਦੀ।
ਹਾਂਜੀ।
ਕਿ ਕੁਦਰਤ ਵੱਲੋਂ ਮਾਲਕ ਨੇ ਸਿੰਗ ਉਹੋ ਜਿਹਾ ਬਣਿਆ ਵਾ ਵੀ ਵਧੀਆ ਜੱਚਦਾ ਫੱਬਦਾ ਵਾ।
ਹਾਂਜੀ। ਠੀਕ ਹੈ ਜੀ।
ਤੇ ਵੇਖੋ ਬਈ ਕੱਟੀ ਕਿੱਡੀ ਆ, ਕੱਦ ਵੀ ਪੂਰਾ ਵਾ,
ਤੇ ਬਾਕੀ ਮਗਰ ਵੀ ਕੱਟੀ ਹੈਗੀ ਆ।
ਪੂਰੀ ਸਾਫ਼ ਹੈ ਗੱਡੀ ਝੋਟੀ, ਮਗਰ ਵੀ ਕੱਟੀ
ਮਗਰ ਵੀ ਕੱਟੀ ਆ,
ਹਾਂਜੀ।
ਪਿਓਰ ਦੋਂਦੀ ਗੱਡੀ ਹੈ ਇਹ ਜਿਹਨੂੰ ਕਹਿੰਦੇ ਆ।
ਪਿਓਰ ਦੋਂਦੀ ਜੀ।
ਹਾਂ। ਦੁੱਧ ਵੀਰ ਇਹਦੇ ਕੋਲ ਜਿਹੜਾ ਦੁੱਧ ਆ ਨਾ, ਅਸੀਂ ਕਿਸੇ ਦੀ ਗੱਲ ਨਹੀਂ ਕਰਨੀ, ਇਹ ਨਹੀਂ ਕਹਿੰਦੇ ਵਪਾਰੀਆਂ ਵਾਂਗੂ ਅਸੀਂ ਕਿਸੇ ਦਾ ਨਾਂ ਲੈਂਦੇ ਨਹੀਂ ਆ।
ਹਾਂਜੀ। ਹਾਂਜੀ ਹਾਂਜੀ।
ਹਰ ਕੋਈ ਆਪਣੇ ਘਰ ਸੂਤਰ ਤਗੜਾ ਹੀ ਆ। ਇਹਦੇ ਕੋਲ ਦੁੱਧ ਹੁਣ ਉਦਾਂ ਜਿਹੜਾ ਝਿੱਗ ਸਣੇ ਮਿਲਣਾ ਨਾ 16 ਕਿਲੋ ਆ, ਜਿਹੜਾ ਪੂਰਾ ਝਿੱਗ ਉੱਤੇ ਆਉਂਦੀ ਤੇ ਮਿਣੀ ਦਾ, ਪਰ ਜਿਹੜਾ ਲੀਟਰ ਵਾਲਾ ਪੂਰਾ ਤਿਆਰ ਪਾਣੀ ਵਰਗਾ ਰੱਖ ਕੇ ਦੁੱਧ ਮਿਲਣਾ ਨਾ, ਜਿੱਦਾਂ ਪਾਣੀ ਮਿਲਦਾ ਦੁੱਧ ਮਿਲਣਾ 14 ਕਿਲੋ ਮਿਣ ਕੇ ਦਵਾਂਗੇ ਗੜੇ ਠੰਡਾ ਪਾਣੀ ਵਰਗਾ।
ਹਾਂ, ਠੀਕ ਹੈ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਠੰਡਾ ਪਾਣੀ ਕਰਦਾ।
ਤੁਸੀਂ 14 ਨੂੰ ਵੀ ਛੱਡ ਦਿਓ, 13 ਕਿਲੋ ਮੰਨ ਕੇ ਚਲੋ।
ਨਹੀਂ ਹੋਊ 14
ਨਹੀਂ ਵਧੂ ਘੱਟ ਕੋਈ ਚੰਗਾ ਵਧੂਗਾ, ਪਹਿਲੀ ਵੀਡੀਓ ਕੋਈ ਗੱਲ ਨਹੀਂ। 13 ਕਿਲੋ ਮੰਨ ਕੇ ਚਲੋ, ਹੋਵੇ ਭਾਵੇਂ 14, ਤੁਸੀਂ 13 ਮੰਨ ਕੇ ਚਲੋ,
ਹਾਂਜੀ। ਠੀਕ।
ਟੈਮੋ ਟਾਈਮ ਵੀਰ ਮੈਂ ਚੋ ਕੇ ਦਵਾਂਗੇ, ਜੇ 13 ਦਾ ਪੌਣੇ 13 ਹੋਊ ਨਾ ਤੇ ਝੋਟੀ ਦਾ ਪੈਸਾ ਨਹੀਂ ਦਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
ਨਹੀਂ ਦੱਸ ਲਵਾਂਗੇ।
ਠੀਕ ਹੈ ਜੀ।
ਇਹ ਦਵਾਂਗੇ ਉਦਾਂ ਹੀ 14 ਹੀ ਹੋਊਗਾ, ਪਰ 13 ਹੁਣ ਕਹਿਤਾ।
ਤੇ ਇਹਦਾ ਠੀਕ ਆ, ਦੱਸੋ ਰੇਟ।
ਇਹਦਾ ਮੁੱਲ ਵੀਰ ਕੱਟੀ ਬਹੁਤ ਸੁਨੱਖੀ ਆ, ਠੰਡੀ ਇੱਧਰ ਵੇਖ ਭਾਵੇਂ ਦੋ ਦਿਨ ਦੇ ਬਹਿਣ ਦੇ ਹਿੱਲੂ ਨਹੀਂ।
ਹਾਂਜੀ। ਠੀਕ ਹੈ ਜੀ।
ਬਾਕੀ ਵੇਖ ਲੈ ਕੋਈ ਪਸਮਾ ਕੋਈ ਪਸਮਾ ਨਹੀਂ ਲੱਗਾ ਇਹਨੂੰ, ਕੋਈ ਕੋਈ ਗੱਲਬਾਤ ਨਹੀਂ।
ਨਹੀਂ ਨਹੀਂ, ਸੀਲ ਹੈ ਗੱਡੀ, ਉਸੇ ਵੇਲੇ ਬੂਝ ਚੁੱਕਦੀ ਆ। ਹਾਂਜੀ। ਹਾਂਜੀ, ਦੱਸੋ।
ਬਾਕੀ ਵੇਖ ਲੇਵਾ ਵੇਖ ਇੱਧਰ ਗੱਡੀ ਦਾ, ਵੇਖ ਇੱਧਰ ਲੇਵਾ ਲੱਗਦਾ ਕਿ ਨਹੀਂ ਤਾਂ ਉੱਤੇ।
ਆਹ ਕੱਟੀ ਮਗਰ।
ਇਹ ਨਹੀਂ ਗੱਲਬਾਤ ਵੀ ਕੋਈ ਡੱਕੀ ਆ, ਇਹਨਾਂ ਨੂੰ ਹੁਣ ਪਸਮਾ ਲਾ ਦਈਏ ਨਾ ਤੇ ਇਦਾਂ ਜਾਂ ਆਪਣੀਆਂ ਤਾਂ ਸਵੇਰ ਦੀਆਂ ਚੋਈਆਂ ਨਹੀਂ, ਪਰ ਪਸਮਾ ਨਹੀਂ ਲਾਉਣਾ
ਨਹੀਂ। ਹਾਂਜੀ। ਠੀਕ ਆ।
ਇਹ ਸੂਈਆਂ ਨਹੀਂ ਸੂਣ ਵਾਲੀਆਂ, ਮੈਂ ਸ਼ਾਮਾਂ ਨੂੰ ਚੋ ਕੇ ਅਗਲਾ ਸਵੇਰੇ ਚੋਲੇ ਆਪੇ ਦੱਸਣਗੀਆਂ, ਸਾਡੇ ਦੱਸਣ ਦੀ
ਬਸ।
ਠੀਕ ਠੀਕ ਹੈ ਜੀ।
ਕੋਈ ਗੱਲ ਨਹੀਂ ਜੀ।
ਇਹਦਾ ਮੁੱਲ ਵੀਰ ਗੱਡੀ ਦਾ ਜਿੰਨਾ ਮਰਜ਼ੀ ਕਰੀਏ, ਇੱਕ 30 ਦੀ ਦੇਣੀ ਹੈ।
ਹਾਂਜੀ।
ਇਹ ਭਾਵੇਂ ਚਲੋ ਸਮੇਂ ਦੇ ਹਿਸਾਬ ਨਾਲ ਇੱਕ ਤੀਹ ਵੀ ਜਿਹੜਾ ਨਹੀਂ,
ਆ ਆ ਕੋਈ ਸਮਝੇ ਨਾ, ਇਹ ਵਾਲ ਆਪ ਕੱਟੇ ਉਹਨਾਂ, ਕੋਈ ਗੱਲਬਾਤ ਨਹੀਂ ਪੂਛ ਨੂੰ, ਸਿਰਫ ਇਹ ਵਾਲ ਕੱਟੇ ਉਹਨਾਂ, ਚੋਣ ਲੱਗਿਆ ਪੂਛ ਆਂਦੇ ਮਾਰਦੀ ਸੀ, ਉਹਦਾ ਕਰਕੇ ਲਿਬੜ ਲੁਬੜ ਜਾਂਦਾ ਹੈਗਾ।
ਠੀਕ ਹੈ। ਦੱਸੋ।
ਇਹਦਾ ਨਾਮ ਮੰਗਣਾ ਵਾ ਇੱਕ ਤੀਹ, ਨਾਮ ਮੰਗਣਾ ਵਾ ਇੱਕ ਵੀ ਇਹ ਹਾਂ ਨਾ ਇਹਨਾਂ ਦੇ ਦੇਣੀ ਆ।
ਹਾਂਜੀ। ਹਾਂਜੀ।
ਫੇਰ ਲੈਣਾ ਕੋਈ ਗੱਲ ਨਹੀਂ।
ਦੱਸੋ।
ਤਿਆਰੀ ਆ। ਇਹ ਭਾਵੇਂ ਹਟ ਕੇ ਵਿਕਣ ਦਿਹਾੜੀ ਅਸੀਂ ਲੈ ਪਹਿਲੋਂ ਆਉਣੀ ਆ ਦਿਹਾੜੀ ਡੰਗ ਜੀ ਜਾਂਦ ਲੈ ਕੇ ਪੰਜ ਸੱਤ ਲਿਆ ਕੇ ਬੰਨ੍ਹਦੇ ਆ।
ਠੀਕ ਹੈ ਠੀਕ ਹੈ। ਹਾਂਜੀ।
ਤੇ ਬਾਕੀ ਗੁਰੂ ਕਲਗੀਧਰ ਪਾਤਸ਼ਾਹ ਦੀ ਮਿਹਰ ਨਾਲ ਇਹ ਆ ਵੀ ਇਹਦਾ ਮੁੱਲ ਜਿਹੜਾ ਵਾ ਨਿੱਕਾ ਹੀ ਕਰ ਦਿੰਦੇ ਆ, ਵੱਡਾ ਨਹੀਂ ਕਰਨਾ।
ਹਾਂਜੀ।
ਇਹ ਵੀ ਇੱਕ ਸੋਲਾਂ ਦੇ ਦਾਂਗੇ। ਨਹੀਂ, ਇੱਕ ਸੋਲਾਂ ਦੇ ਦਾਂਗੇ, ਜਾਣ ਦੋ ਇਹਨੂੰ।
ਠੀਕ ਹੈ ਜੀ।
ਪਰ ਇਹ ਦੁੱਧ ਕੱਟੀ ਕੋ 14 ਗਿਆ ਸੀ 13
ਇੱਕ ਸੋਲਾਂ ਦੇ ਦਾਂਗੇ।
ਹਾਂਜੀ ਹਾਂਜੀ।
ਗਿਆ ਵਾ ਪਰ 14 ਹੋਊਗਾ।
ਠੀਕ ਹੈ ਜੀ।
ਤੇ ਝੱਗ ਸਣੇ 16 ਕਿਲੋ ਦੁੱਧ ਮਿਣ ਕੇ ਦੇਵਾਂਗੇ।
ਇੱਕ ਸੋਲਾਂ ਗੱਡੀ ਦੇਵਾਂਗੇ। ਵੇਖ ਲਓ।
ਤੇ ਬਾਕੀ ਕੋਈ ਤਸੱਲੀ ਕਰੇ ਸਾਈ ਪਾ ਦੇ ਦੋ ਟਾਈਮ ਤਿੰਨ ਟਾਈਮ ਤਿੰਨ ਟਾਈਮ ਚੋ ਕੇ ਲਵੇ ਪਹਿਲੇ ਡੰਗ ਚੋ ਕੇ ਛੱਡ ਦੇ ਦੂਜੇ ਦੋ ਡੰਗ ਚੋ ਪਿਓਰ ਦੋਂਦੀ ਕੱਟੀ ਆ ਦੋਂਦੀ ਨਾ ਹੋਊਗੀ ਤੇ ਤਾਂ ਵੀ ਪੈਸਾ ਨੀ ਲਵਾਂਗੇ।
ਠੀਕ ਹੈ ਜੀ, ਠੀਕ। ਠੀਕ ਹੈ। ਠੀਕ ਹੈ ਜੀ।
ਹਾਂਜੀ ਕੱਟੀ ਮਗਰ ਦੇ। ਤੇ ਆ ਵੀ ਦੋਂਦੀ ਕੱਟੀ ਪਿਓਰ
ਇਹ ਵੀ ਦੋਂਦੀ।
ਉਹ ਵੀ ਦੋਂਦੀ ਆ।
ਵੇ ਨਖਰਾ ਕੱਟੀ ਦਾ।
ਖੋਲੋ।
ਪੂਰੀ ਦੋਂਦੀ ਕੱਟੀ ਤੇ ਅਜੇ ਬੋਲੇ ਦੇ ਮੈਂ ਹੋਏ ਭਾਈ ਇਹਨੂੰ ਸੰਗਲ ਖੋਲਿਆ ਨਹੀਂ ਆ।
ਇਹਦਾ ਖੁੱਲੇ ਨਹੀਂ ਤਾਂ ਇਦਾਂ ਤੋੜ
ਪਿਓਰ ਦੋਂਦੀ ਤੇ ਕੱਟੀ ਦਾ ਵੇ ਡਿਜ਼ਾਈਨ ਵੇਖ ਲਾ। ਇਹ ਨਹੀਂ ਵੀ ਕੋਈ ਇਹਦਾ ਸਿੰਗ ਛੇੜਿਆ ਵਾ ਕੋਈ ਕੁਝ ਕੀਤਾ ਇਹਦੇ ਨਾਲ।
ਵੇਖੋ, ਬਹੁਤ ਹੀ ਚੰਗੀਆਂ ਬਰੀਕੀਆਂ ਲੱਗੀਆਂ, ਬਹੁਤ ਹੀ ਬਰੀਕੀਆਂ, ਅਸਲ ਆ।
ਇਹ ਵੀ ਦੋਂਦੀ ਏ ਇਹ ਦੋਂਦੀ ਕੱਟੀ ਏ।
ਇਹਨਾਂ ਨੂੰ ਕਹੀਦਾ ਵਾ ਅਸਲ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ, ਉਹ ਜੀ। ਤੇ ਜਿਹੜੀਆਂ ਆਪ ਜਾ ਕੇ ਲੈ ਕੇ ਆਏ ਆ, ਸਾਨੂੰ ਪਤਾ ਵਾ।
ਇਹਦੇ ਕੋਲ ਦੁੱਧ ਹੋਣਾ ਜੇ
ਹਾਂਜੀ ਹਾਂਜੀ।
ਅੱਗੇ ਤੁਹਾਨੂੰ ਇੱਥੋਂ ਮਿਲ ਗਿਆ, ਉੱਥੋਂ ਮਿਲ ਗਿਆ, ਆਖ ਦਿੰਦੇ ਆ ਵੀ ਉਧਰ ਦੀ ਆਂਦੇ, ਇੱਧਰ ਦੀ ਆਂਦੇ, ਉਹ ਨਹੀਂ ਗੱਲ, ਹੁਣ ਅੱਜ ਤੇ ਲੈ ਕੇ ਆਏ ਆ।
ਇਹਦੇ ਕੋਲ ਦੁੱਧ ਕੱਟੀ ਕੋ 9-10 ਕਿਲੋ ਬੋਲਾ ਵਾ ਸਟਾਰਟਿੰਗ ਹੋਣਾ। ਪਹਿਲਾਂ ਬੇ ਪਿਓਰ ਇੱਕ ਰੰਗ ਵਾਲੀ ਹੋਈ।
ਠੀਕ ਹੈ ਜੀ।
ਡਿਜ਼ਾਈਨ ਵੇਖ ਕੱਟੀ ਦਾ ਪਹਿਲਾਂ।
ਇਹ ਜੇ ਥੋੜ੍ਹਿਆਂ ਦਿਨਾਂ ਦੀ ਸੂਈ ਆ,
ਇਹ ਥੋੜਾ ਦਿਨਾਂ ਸੂਈ ਆ।
ਲੈ ਆਓ।
ਵੇਖ ਨਖਰਾ ਕੱਟੀ ਦਾ। ਵੇਖ ਸਿੰਗੀ। ਇਹ ਥੋੜੀ ਗੱਲ ਹੈ ਵੀ ਕਿਤੇ ਕਰਮਾਂ ਵਾਲੀਆਂ ਨੇ ਭਾਵੇਂ ਜਨਾਨੀਆਂ ਚੋਲਣ ਬੱਚੇ ਚੋਲਣ ਹਿੱਲੂ ਨਹੀਂ।
ਇਹਦੇ ਮਗਰ ਕਟਾਈ ਹੈ ਨਾ, ਸੀਲ ਛੱਡੀਆਂ ਇੰਨੀਆਂ ਵੀ ਭਾਵੇਂ ਬੱਚੇ ਛੱਡੋ ਨਾ ਛੱਡੋ,
ਇਹਦੇ ਮਗਰ ਕਟਾ।
ਹਾਂਜੀ।
ਐਦਾਂ ਹੀ ਥੱਲੇ ਬਹਿ ਜਾਓ।
ਠੀਕ ਹੈ ਜੀ।
ਝੋਟੀਆਂ ਵੀ ਛੇ ਆਉਂਦੀਆਂ ਉੱਧਰ ਦੀਆਂ। ਤੇ ਚਾਰ ਸਾਡੇ ਕੋਲ ਹੈ ਦੋ ਦੇਤੀਆਂ ਵਾ। ਇੱਕ ਅੱਜ ਨਹੀਂ ਪਾਉਣੀ ਤਿੰਨ ਹੀ ਪਾਉਣੀਆਂ ਵਾ।
ਠੀਕ ਹੈ ਜੀ।
ਇੱਕ ਨਹੀਂ ਅੱਜ ਪਾਉਣੀ।
ਠੀਕ ਹੈ ਜੀ।
ਇੱਕ ਨਹੀਂ ਪਾਉਣੀ। ਇੱਕ ਗੱਭਣ ਹੀ ਸੂਬੀ ਆ ਬੱਚਾ ਤੁਰਿਆ ਫਿਰਦਿਆ ਹੁਣ ਸਾਂਭ ਕੇ ਪਾਉਣੀ ਜਾ ਕੇ।
ਠੀਕ ਹੈ, ਠੀਕ।
ਹਾਂ, ਉਹ ਚੋ ਬੈਠੇ ਨਾਲੇ ਸੋਫੀ ਆ,
ਚੋ ਬੈਠੇ ਆ।
ਠੀਕ ਹੈ ਜੀ।
ਚੋਤੀ ਸਾਰੀ ਉਹ ਅੱਜ ਹੀ ਸੂਈ ਨਾ, ਤੇ ਸਾਰੀ ਚੋਤੀ ਬੋਲਾ ਨਿਚੜ ਗਈ
ਇਹਦੇ ਕੋਲ ਦੁੱਧ ਕਿੰਨਾ ਦੱਸਿਆ ਜੋ?
ਦੁੱਧ ਵੀ ਇਹਦੇ ਕੋਲ 9 ਜੇ 10 ਕਿਲੋ ਬੋਲਾ 9 10 ਕਿਲੋ ਬੋਲਾ ਸਟਾਰਟਿੰਗ ਆ।
ਆ
ਠੀਕ ਹੈ।
ਬਾਕੀ ਠੰਡੀ ਇਹ ਵੀ ਇੰਨੀ ਆ ਵੀ ਇਹਨੂੰ ਕੋਈ ਇਧਰ ਇਧਰ ਕਰਮ ਵਾਲੀਏ।
ਐਦਾਂ ਹੀ।
ਆ ਵੇ ਇਧਰ।
ਠੀਕ ਹੈ ਠੀਕ ਹੈ।
ਇਹਨਾਂ ਦੀ ਇਹੋ ਹੀ ਖੂਬੀ ਆ
ਆ ਵੇ।
ਠੀਕ ਹੈ ਜੀ।
ਠੰਡੀਆਂ ਇੰਨੀਆਂ ਵੀ ਭਾਵੇਂ ਇਹਨਾਂ ਨੂੰ ਜਿੱਥੇ ਮਰਜ਼ੀ ਬੰਨ੍ਹ ਦੇ।
ਇਹਨਾਂ ਝੋਟੀਆਂ ਦੀ, ਜਿੱਥੇ ਮਰਜ਼ੀ ਬੰਨ ਦੋ,
ਜਿੱਥੇ ਮਰਜ਼ੀ ਬਣ ਕੇ ਚੋ।
ਪਰਵਾਹ ਨਹੀਂ ਕਰਨਗੇ।
ਠੀਕ ਹੈ।
ਆ ਵੇ।
ਦੱਸੋ ਫਿਰ ਇਹਦਾ।
ਇਹ ਪਹਿਲਾਂ ਨੇ ਦੋਂਦੀ ਆ।
ਠੀਕ ਹੈ।
ਐਦਾਂ ਹੀ ਬਹਿ ਜਾਓ ਥੱਲੇ, ਸੀਲ ਠੰਡੀਆਂ ਦਾ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂਜੀ।
ਚਲੋ ਦੱਸੋ ਮੁੱਲ ਦੱਸੋ।
ਇਹਦਾ ਮੁੱਲ ਵੀ ਵੀਰ ਜਿੰਨਾ ਮਰਜ਼ੀ ਕਰੀਏ।
ਹਾਂਜੀ।
ਚਲੋ ਸਾਡੀ ਪਹਿਲੀ ਵੀਡੀਓ ਤਾਂ ਵੀਡੀਓ ਬੜੀਆਂ ਉਧਰ ਦੇ ਮਾਲ ਦੀ ਵੀਡੀਓ ਪਹਿਲੀ ਆ।
ਹਾਂਜੀ ਹਾਂਜੀ।
ਤੇ ਨਿਆਣਾ ਦੇ ਦੇਣੀਆਂ ਵੀ ਜੇ ਕੋਈ ਵੀਰ ਭਰਾ ਵਪਾਰੀ ਵੀ ਖੜਦਾ ਨਾ ਤੇ ਵੇਚ ਲੇ।
ਹਾਂਜੀ। ਠੀਕ ਹੈ।
ਤੇ ਬਾਕੀ ਜਾਇਜ਼ ਮੁੱਲ ਮੁਨਾਫਾ ਵੀ ਲੈਣਾ ਵਾ, ਪਰ ਥੋੜਾ ਲੈਣਾ ਵਾ, ਬਹੁਤਾ ਨਹੀਂ ਲੈਣਾ।
ਹਾਂਜੀ। ਠੀਕ ਹੈ, ਠੀਕ ਠੀਕ ਹੈ।
ਇਹ ਗੱਡੀ ਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਇੱਕ ਦਸ ਦੀ ਦੇਣੀ ਆ।
ਇਹ ਇੱਕ ਦਸ ਦੀ ਵੀ ਨੀ ਦੇਣੀ ਤੇ ਲੱਖ ਦੀ ਵੀ ਨੀ ਦੇਣੀ।
ਹਾਂਜੀ।
ਉਹ ਕੱਟੀ ਜੇ ਪੰਜ ਸੱਤ ਦਿਨ ਸਾਂਭਣ ਵਾਲੀ ਆ, ਕੋਈ ਥੋੜਾ ਦਿਨ ਸੂਈ ਆ, ਫੇਰ ਇਹ ਕੱਟੀ ਦੁੱਧ ਤੇ ਆਉਣੀ ਆ।
ਠੀਕ ਹੈ ਠੀਕ ਹੈ ਥੋੜੇ ਦਿਨ।
ਆ ਬੱਚਾ ਜੇ।
ਅੱਜ ਕਿੰਨਾ ਦੁੱਧ ਹੋਊ ਨੂੰ ਇਹਨਾਂ ਕੇ 9 ਕਿਲੋ ਦੁੱਧ ਲਾ ਲਓ ਆ, ਇਹਨਾਂ ਨੂੰ ਕਿਲੋ ਦੁੱਧ ਲਾ ਲਓ, ਲਾ ਲਓ ਅਜੇ।
ਉਹ 9-10 ਕਿਲੋ ਬੋਲਾ ਇਹਦੇ ਕੋਲ ਦੁੱਧ ਗਿਣ ਲੈ ਕੋਈ ਬੋਲਾ ਗਿਣ ਲੈ।
ਠੀਕ ਹੈ।
ਇਹਨੂੰ ਹਾਂ ਨਾ ਹੀ ਨਾ ਨਾ ਲੱਖ ਤੇ ਨਾ ਇੱਕ ਦਸ ਤੇ ਨਾ 95।
ਹਾਂਜੀ।
ਇਹ ਹਾਂ ਨਾ ਹੀ ਕੱਟੀ ਜਿਹੜੀ ਦੇ ਦੇਣੀ ਆ 90000 ਦੀ ਕੱਟੀ ਦੇ ਦੇਣੀ ਹਾਂ ਨਾ ਹੀ।
ਠੀਕ ਹੈ।
ਉਧਰ ਦੀ ਕੱਟੀ ਅਸਲ
ਉਧਰ ਦੀ ਗੱਡੀ ਇਹ ਨਾ ਕਿ ਵੀਰ ਆਖੇ ਵੀ ਮੁੱਲ ਘੱਟ ਪਾ ਦਾ ਇੱਧਰ ਦੀ ਲਾ ਦੀ
ਹਾਂ ਹਾਂ।
ਦੋਂਦੀ
ਠੀਕ ਹੈ
ਦੋਂਦੀ ਗੱਡੀ ਆ
ਦੋਂਦੀ ਕੱਟੀ ਜੇ
ਦੋ ਦੰਦ ਕੱਟੀ।
ਆ ਵਿਖਾ ਲਈ ਦਿੰਨੇ ਆ ਵਿਖਾ ਲਈ ਦਿੰਨੇ ਆ ਜਾ ਵਿਖਾ ਉਹ ਵੀ ਨਹੀਂ ਵਿਖਾ ਲਈ ਅੱਗੇ ਫਲੈਪ ਤੇ ਇਹ ਡਰਦੀਆਂ ਕੈਮਰੇ ਤੋਂ
ਉਧਰ ਦੀ ਵਿਖਾ ਦੇ ਦੋਂਦੀ, ਵਿਖਾ ਦੇ। ਆ ਵੇਖੋ, ਵਿਖਾ ਦੇ। ਆ ਵੇਖੋ ਪਿਓਰ ਦੋਂਦੀ ਉਧਰ ਦੀ, ਮੂੰਹ ਬੜਾ ਵਧੀਆ ਫਲਾਉਂਦੀਆਂ ਇਹ।
ਬੜਾ ਕੈਮਰੇ ਡਰਦੀਆਂ
ਆ ਵੇਖ ਲਓ, ਤਾਂ ਕਰਦੇ ਮੂੰਹ ਤਾਂ ਚੁੱਕ ਜੀ। ਆ ਵੇਖ ਲਓ ਪਿਓਰ।
ਹਾਂਜੀ ਠੀਕ ਹੈ ਠੀਕ ਹੈ।
ਦੋਂਦੀ ਗੱਡੀ ਆ ਉਹ ਉਹ ਵੀ ਦੋਂਦੀ ਆ ਚਲੋ ਮੂੰਹ ਆਪਾਂ ਥੋੜਾ ਡਰਦੀਆਂ ਮੀਆਂ ਤਾਂ ਨਹੀਂ ਖੋਲਿਆ ਜਿਹੜੀ ਚੀਜ਼ ਕਹਿ ਦੀ ਦੱਸਾਂਗੇ ਨਿਕਲੂ ਉਹੋ ਹੀ
ਠੀਕ ਹੈ ਜੀ। ਠੀਕ ਠੀਕ ਹੈ।
ਹੁਣ ਤੁਹਾਨੂੰ ਵਿਖਾਉਣ ਲੱਗੇ ਉਧਰ ਦੀਆਂ, ਇੱਧਰ ਦੀਆਂ, ਇੱਧਰ ਦੀਆਂ।
ਹੁਣ ਆਪਣੇ ਇੱਧਰ ਪੰਜਾਬ ਦੀ
ਆਪਣੇ ਪੰਜਾਬ ਦੀਆਂ ਆ ਗਈਆਂ।
ਹੁਣ ਇੱਧਰ ਵਿਖਾਉਣ ਲੱਗੇ ਆ। ਇਹ ਵੀ ਚੰਗੀਆਂ ਵਾ, ਬਹੁਤ ਵਧੀਆ ਵਾ।
ਇਹ ਵੀ ਚੰਗੀਆਂ
ਇਹ ਇੱਧਰ ਦੀਆਂ, ਉਹ ਜਿਹੜੀਆਂ ਉਧਰ ਦੀਆਂ ਸੀ, ਆਹ ਹੁਣ ਇੱਧਰ ਦੀਆਂ ਵਾ।
ਠੀਕ ਹੈ।
ਇਹ ਇੱਕ ਪਹਿਲਣ ਕੱਟੀ ਆ 10 ਕਿਲੋ ਦੁੱਧ ਦੁੱਧ ਆ
ਇਹ ਮੇਰਾ ਵੀਰ ਭਰਾ ਸੁਣ ਲੈ, ਉਧਰ ਦੀ ਨਹੀਂ ਗਿਆ ਵੀ ਖੋਲੀ, ਇੱਧਰ ਦੀ ਆ ਹੁਣ, ਇੱਧਰ ਦੀ।
ਇਹ ਆਪਣੇ ਇੱਧਰ ਦੀ।
ਹਾਂ, ਪਹਿਲੇ ਸੂਏ ਝੋਟੀ ਜੇ
ਇਹ ਪਹਿਲਣ ਕੱਟੀ 10 ਕਿਲੋ ਤੇ ਪਰ ਕੱਟੀਆਂ ਵੀਰ ਕੋਈ ਜਿਹੜੀ ਮਰਜ਼ੀ ਭਾਵੇਂ ਉਧਰ ਦੀ ਲਵੇ ਤੇ ਭਾਵੇਂ ਕੋਈ ਇੱਧਰ ਦੀ ਲਵੇ ਤਸੱਲੀ ਕਰਕੇ ਲਵੇ ਆਣ ਕੇ।
ਠੀਕ ਹੈ ਜੀ।
ਹਾਂ
ਬਾਜ਼ਾਰ ਤੋਂ ਗਾ ਕੇ ਲਵੇ ਜੀ।
ਕਿਉਂ ਤਸੱਲੀ ਕੀਤੀ ਰਕਮਾਂ ਖਰਚੀਆਂ ਵਾ ਇਹ ਕੋਈ ਆਲੂ ਗੰਡੇ ਤੇ ਹੈ ਨਹੀਂ ਵੀੜੇ ਫੜ ਕੇ ਵੇਚਦੇ ਆ ਰਕਮਾਂ ਖਰਚੀਆਂ ਵਾ ਬਾਕੀ ਸੇਵਾ ਕੰਡੇ ਸਾਹਮਣੇ ਆ
ਹਾਂਜੀ।
ਨਹੀਂ ਜੀ, ਸਾਨੂੰ ਵੀ ਅਗਲੀਆਂ ਰਕਮਾਂ ਦੇ ਕੇ ਜਾਣੀਆਂ।
ਬਸ ਬਸ
ਜੇ ਅਸੀਂ ਦੇ ਕੇ ਆਏ, ਸਾਨੂੰ ਵੀ ਕਿਸੇ ਜਿਹਨਾਂ ਭੈਣ ਭਰਾਵਾਂ ਨੇ ਖਾਣੀਆਂ, ਉਹਨਾਂ ਰਕਮਾਂ ਦੇਣੀਆਂ।
ਦੁੱਧ ਕੱਟੀ ਕੋ 10 ਕਿਲੋ ਕੱਦ ਕੁੱਦ ਵੱਡਾ ਜੇ
ਤੇ ਜੇ ਜੇ ਅਸੀਂ ਨਰਖ ਪਰਖ ਨਾਲ ਵੇਖੀਆਂ ਤੇ ਉਹ ਵੀ ਨਰਖ ਪਰਖ ਨਾਲ ਵੇਖ ਕੇ ਤਸੱਲੀ ਕਰਕੇ ਬਾਜ਼ਾਰ ਤੋਂ ਲਗਾ ਕੇ ਖੜਨ।
ਹਾਂਜੀ। ਤੇ ਇਹਦੇ ਮਗਰ ਬੱਚਾ ਕੀ ਆ ਗਿਆ ਜੋ?
ਇਹਦੇ ਮਗਰ ਕੱਟੀ ਇਹਨੂੰ ਸੂਈ ਨੂੰ 20 25 ਦਿਨ ਹੋ ਗਏ ਜੇ
ਕੱਟੀ
ਠੀਕ ਹੈ।
ਪਰ ਕੱਟੀ ਇਹਦੀ ਜਿਹੜੀ ਹੈ ਨਾ ਗੱਲਾਂ ਹੀ ਗਾਣ ਦੀਆਂ ਜੀ ਆ
ਹਾਂਜੀ। ਠੀਕ ਹੈ।
ਆਵੇ ਕੱਟੀ ਡਰਦੀ ਹੋਵੇ ਵਧੀਆ ਵੇ।
ਵੇ ਆ ਵੇ ਮਾਰ ਨਿਗਾ ਕੱਟੀ ਦੇ ਬਹੁਤ ਚੰਗੀ ਕੱਟੀ ਹੈ
ਆਵੇ ਕੱਟੀ ਬਹੁਤ ਚੰਗੀ ਆ। ਆ ਵੇਖੋ, ਉਹ ਨਾ ਬੰਦਾ ਆਪ ਡਾਕਟਰ ਸੀ
ਹਾਂਜੀ।
ਜਿਹਨੇ ਟੀਕਾ ਲਾਇਆ
ਜਿਹਨੇ ਟੀਕਾ ਲਾਇਆ। ਆ ਵੇਖੋ ਕੱਟੀ।
ਠੀਕ ਹੈ ਜੀ।
ਹਾਂਜੀ,
ਕੱਟੀ ਕੱਟੀ ਆ ਵੇ ਇਹਦਾ ਮੁੱਲ ਵੀਰ ਕੋਈ ਲੱਖ ਨਹੀਂ ਆ ਚਲੋ ਇਹ ਇੱਧਰ ਦੀ ਆ ਆਪ ਚਲੋ ਇੱਧਰ ਦੀ ਆ ਪਰ ਫਿਰ ਵੀ ਮਹੀਂ ਝੋਟੀ ਆ ਦੁੱਧ ਵਾਲੀ ਆ ਤੇ ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ 90 ਹੀ ਦੇਣੀ ਆ।
ਦੱਸੋ ਰੇ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ 90 ਵੀ ਨਹੀਂ, 85 ਵੀ ਨਹੀਂ, 80 ਵੀ ਨਹੀਂ, ਹਾਂ ਨਾ ਹੀ ਦੇ ਦੇਣੀ ਆ।
ਹਾਂਜੀ। ਹਾਂਜੀ। ਹਾਂਜੀ।
ਕੋਈ ਦੇਣ ਵਾਲਾ ਮੁੱਲ ਕਰਨਾ ਦੇ ਦੇਣੀ ਆ। ਇਹ ਹਾਂ ਨਾ ਜਿਹੜਾ ਮੁੱਲ ਪੱਕਾ ਵਾ ਨਾ ਉਹੀ ਕਰਨਾ ਇਹਦਾ। ਇਹ 76000 ਦੇ ਦੇਣਾ ਹਾਂ ਨਾ ਹੀ।
ਠੀਕ ਹੈ ਜੀ।
ਦੁੱਧ ਵੀਰ 10 ਕਿਲੋ ਕੱਦ ਵੱਡਾ ਕੱਟੀ ਜਾਵੇ ਲਾ ਵੇ
ਦੁੱਧ 10 ਕਿਲੋ ਵਾ, 76000 ਝੋਟੀ ਦਊਂਗਾ ਪਹਿਲੇ ਸੂਏ ਜੇ।
ਹਾਂਜੀ। ਠੀਕ ਹੈ।
70 ਤੇ 6 4 ਘੜ 80 ਦੀ ਕੱਟੀ ਮਿਲ ਜੂ ਪਹਿਲੇ ਸੂਏ।
ਠੀਕ ਹੈ।
ਆ ਵੇ ਇੱਧਰ ਕੱਟੀ ਨਮੂਨਾ ਇੱਕ ਪਰ ਇਹ ਵੀ ਇਹਦੇ ਦੁੱਧ ਤੇ ਆਉਣ ਵਾਲੀ ਆ ਇਹ ਇਹ ਤਾਂ ਬਹੁਤ ਇਹ ਇੱਧਰ ਦੀ ਆ।
ਆਹ ਖੋਲ ਹੋਰ, ਇਹ ਵੀ ਆਪਣੇ ਇੱਧਰ ਦੀ ਆ,
ਇਹਦੇ ਮਗਰ ਵੀ ਕੱਟੀ ਆ
ਇਹਦੇ ਮਗਰ ਵੀ ਕੱਟੀ।
ਇਹਦੇ ਮਗਰ ਕੱਟੀ।
ਕੱਟੀਆਂ ਜਿਹੜੀਆਂ ਨਾ ਮਈਆਂ ਦੀਆਂ ਕਿਸੇ ਵੀ ਡੰਗਰ ਦਾ ਜਵਾਬ ਨਹੀਂ ਮਾੜਾ ਆ ਉਧਰ ਵੇਖ ਕਿੱਦਾਂ ਗਾਲੀਆਂ ਕਾਂਡੀਆਂ ਹੈ ਪਰਵਾਹ ਨੂੰ ਕੋਈ।
ਹਾਂਜੀ।
ਆ ਵੀ ਆ ਵੀ ਪਹਿਲਾਂ ਜੇ।
ਪਹਿਲਾਂ
ਇਹ ਵੀ ਆਪਣੇ ਇੱਧਰ ਦੀ।
ਇਹ ਵੀ ਆਪਣੇ ਇੱਧਰ ਦੀ।
ਪਰ ਕਹਿਣ ਨੂੰ ਵੀਰ
ਇਹਨੂੰ ਮਰ ਜਾ ਬੱਚਾ ਮੂੰਹ ਲਾ ਗਿਆ ਵਾ।
ਠੀਕ ਆ, ਬੱਚਾ ਗਾੜੀ ਬਣਾ ਕਰਕੇ ਮੂੰਹ ਲਾ ਗਿਆ ਥੋੜਾ ਜਿਹਾ।
ਤੇ ਆ ਨਵਾਲ ਦੇ ਹੁਣ ਤੇ ਮਾੜਾ ਜਿਹਾ ਪਸੰਦੀ ਆ।
ਕਹਿਣ ਨੂੰ ਵੀਰ ਇਹਨੂੰ ਵੀ ਉਧਰ ਦੀ ਕਹਿ ਸਕਦੇ ਆ ਨੱਥ ਨਹੀਂ ਪਈ ਪਰ ਨਹੀਂ ਕਿਉਂ ਇਹੋ ਜਿਹੇ ਕੰਮ ਨਹੀਂ ਕਰਨਾ।
ਹਾਂ।
ਕਹਿਣੇ ਨੂੰ ਲੋੜ ਨਹੀਂ ਕਹਿਣ ਦੀ।
ਕੋਈ ਨੱਥ ਨੂੰ ਨਹੀਂ ਪਈ ਪਰ ਨਹੀਂ ਕਹਿਣਾ ਇਹ ਕੰਮ ਨਹੀਂ ਕਰਨਾ।
ਪਵੇ ਨਾ ਪਵੇ ਜਿਹੜੀ ਗੱਲ ਹੈਗੀ ਉਹ ਕਹਿਣੀ ਹੈ।
ਜਿਹਨੇ ਰੁਪਈਏ ਖਰਚਣੇ ਅਗਲੇ ਨੂੰ ਕੋਈ ਚੀਜ਼ ਵੀ ਮਿਲੇਗੇ।
ਬਸ ਬਸ ਬਸ। ਵੇਖੋ।
ਪਰ ਇਹਦਾ ਥਣ ਦੁੱਧ ਕੱਢੀ।
ਵੇਲੋ ਇਹ ਉਧਰ ਤੋਂ ਨਾਲੋਂ ਕਿਤੇ ਕੋਈ ਪੰਜਾਬ ਦੀ ਘੱਟ ਕੋ
ਇਹਦਾ ਦੁੱਧ 10 ਕਿਲੋ ਦੁੱਧ ਕਰੂਗੀ ਪਰ ਇਹ ਚਲੋ ਬੋ- ਬੋਲਾ ਲਾ ਲੇ ਕੋਈ 7-8 ਕਿਲੋ ਨਾ।
ਆ ਇੰਨਾ ਕੀ ਅਜੇ
ਇੰਨਾ ਕੀ ਨਾਲੇ। ਥਣ ਥੁਣ ਬੜਾ ਚੰਗਾ ਇਹਦਾ।
ਅਜੇ 7-8 ਕਿਲੋ ਹੀ ਆ ਬਾਕੀ ਜਵਾਬ ਸਮਾ ਵਧੀਆ ਵਾ।
ਹਾਂਜੀ।
ਆ ਬੱਚਾ ਫੜ ਕੇ ਲੈ ਗਿਆ ਜਿਹੜਾ ਉਹ।
ਇਹ ਵੀ ਪਹਿਲਾ ਸੂਆ।
ਇਹ ਵੀ ਪਹਿਲਾ।
ਇਹ ਵੀ ਪਹਿਲਾ ਸੂਆ
ਪਹਿਲਾਂ ਸੂਆ ਥਣ ਵੇ ਕਿੱਡਾ ਨੋਕ ਵਾਲਾ ਲੱਗਾ ਇਹਨੂੰ।
ਹਾਂਜੀ।
ਸਾਰੀਆਂ ਪਹਿਲਾਂ ਅੱਜ। ਟੋਟਲ ਸਾਰੀਆਂ ਪਹਿਲਾਂ ਵਾ।
ਠੀਕ ਹੈ ਜੀ।
ਹੈਗੀਆਂ ਮਈਆਂ ਦੋ ਚਾਰ ਹੋਰ ਦੂਜੇ ਸੂਏ ਤੀਜੇ ਸੂਏ ਪਰ ਉਹ ਅੱਜ ਪਾਉਣੀਆਂ ਨਹੀਂ।
ਪਾਉਣੀਆਂ ਨਹੀਂ ਇਹਦੇ ਇਹ ਕੱਟੀ ਪਹਿਲਾਂ ਨੇ ਬਹੁਤ ਚੰਗੀ ਆ।
ਠੀਕ ਹੈ।
ਦੁੱਧ ਇਹਨੇ 10 ਕਿਲੋ ਕਰਨਾ।
ਹਾਂਜੀ।
ਲੇਵਾ ਵੇ ਪਿੱਛੇ ਥਣ ਵੇ ਕਿੱਦਾਂ ਕਾਟਾ ਵਾਲਾ ਲੱਗਾ ਇਹਨੂੰ। ਵੇ ਲੇਵਾ। ਥਣ ਬੜਾ ਨੋ- ਇਹ ਇਹ ਪਸਮੀ ਤਾਂ ਵਾ ਇਹ ਥੋੜਾ ਨਵਾਲਣ ਲੱਗਾ ਬੱਚਾ ਮੂੰਹ ਲਾ ਗਿਆ।
ਠੀਕ ਹੈ, ਦੱਸੋ ਰੇਟ। ਠੀਕ ਹੈ।
ਤੇ ਬਾਕੀ ਦੂਜਾ ਮਾਰਾ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਇਹ ਦੇ ਦਾਂਗੇ 75 ਦੀ।
ਹਾਂਜੀ। ਦੱਸੋ।
ਇਹ ਨਾ 75 ਤੇ ਨਾ 70 ਇਹਦਾ ਮੁੱਲ ਕਰਦਾ ਉਹ ਜਿਹੜਾ ਕੋਈ ਭੈਣ ਭਰਾ ਹਰ ਕੋਈ ਲੈ ਜੇ।
ਹਾਂ ਜੀ। ਹਾਂਜੀ। ਠੀਕ ਹੈ।
ਜਿਹਨੇ ਤੋਕੜ ਲੈਣੀ ਉਹ ਵੀ ਆਖੇ ਵੀ ਸੱਜਰ ਹੀ ਲੈ ਜਾ।
ਠੀਕ ਹੈ।
ਤੇ ਪਹਿਲਾਂ ਝੋਟੀ ਵੇਖੋ ਬਹੁਤ ਸੋਹਣੀ ਸਾਫ਼ ਸੁਥਰੀ ਆ।
ਹਾਂਜੀ।
ਜਾਤ ਵਾਲੀ ਆ।
ਤੇ ਇਹਦਾ ਮੁੱਲ ਬਹੁਤਾ ਨਹੀਂ ਕਰਨਾ, ਇਹ ਹਾਂ ਨਾ 66000 ਦੇ ਦੇਣੀ ਆ।
ਠੀਕ ਹੈ ਜੀ।
66000 ਦੀ ਸੱਜਰ ਸੂਈ ਪਹਿਲਾਂ ਝੋਟੀ ਥਣ ਚੱਡਾ ਵਧੀਆ ਇੱਕ ਨੰਬਰ ਦਾ ਵੇਖੋ
ਮਗਰ ਵੀ ਕੱਟੀ।
ਵੇ ਥਾਣ ਇਧਰ ਵੇ ਮਗਰ ਕੱਟੀ।
ਮਗਰ ਵੀ ਕੱਟੀ।
ਹਾਂਜੀ।
ਇਹ 66000 ਦੀ ਹਾਂ ਨਾ ਦੇ ਦੇਣੀ ਆ।
ਠੀਕ ਹੈ ਜੀ।
ਤੇ ਬਾਕੀ ਉਹ ਗਾਂ ਵਾ ਇੱਕ।
ਆ ਵੇਲੇ ਕੱਟੀ ਪਸਮ ਪਈ ਹੱਥ ਨਾਲ।
ਉਹ ਵੇਲਾ ਹੱਥ ਲਾ ਪਸੰਦ ਦਾ ਆ ਵੇਖ ਲਓ।
ਹਾਂਜੀ।
ਆ ਹੁਣ ਪਸਮੀ ਜੇ।
ਆ ਵੇਖ ਲਓ ਹੱਥ ਲਾਤਾ ਨਾ ਤੇ ਝੋਟੀ ਪਸੰਦ ਪਈ ਜੇ।
ਠੀਕ ਹੈ।
ਆ ਹੱਥ ਲਾਇਆ ਪਸਮੀ ਆ ਵੇਖ ਕੱਟੀ। ਆ ਇਹ ਥੋੜੀ ਗੱਲ ਆ ਬਈ।
ਜਾ ਬਸ।
ਇਧਰ ਪੁੱਤ ਇਧਰ ਆ ਵੇਖ ਇਧਰ।
ਆ ਆਪਣੇ ਕੋਲ ਵੈਰ ਸੂਈ ਇੱਕ।
ਇਹ ਇਹ ਥੋੜੀ ਗੱਲ ਆ।
ਹਾਂਜੀ ਹਾਂਜੀ।
ਜਿੱਦਾਂ ਮਰਜ਼ੀ ਬਹੁਤ ਲੈਣਾ ਦੇ ਕੇ ਵੀ ਜਾਂ ਇਹਨਾਂ ਲੱਤ ਮਾਰ ਦੇਣੀ ਆ।
ਆ ਵੇਖੋ।
ਇੱਕ ਉਹ ਵੱਛੀ ਸੂਈ ਆ ਪਰਸੋਂ ਦੀ।
ਆ ਵੇਖੋ।
ਪਰ ਇਹ ਸੂਈ ਨੇ ਇਹਨੂੰ ਅੱਜ ਤੀਜਾ ਦਿਨ ਆ।
ਠੀਕ ਹੈ ਜੀ।
ਪਰਸੋਂ ਹੀ ਸੂਈ ਆ।
ਆਹ ਦੋ ਪਰਸੋਂ ਤੀਜਾ ਦਿਨ ਹੋ ਗਿਆ ਅੱਜ।
ਹੂੰ। ਹੋਰ ਸੀਲ ਠੰਡੀ ਇਹ ਵੀ ਬੜੀ।
ਇਹਦੇ ਮਗਰ ਬੱਚ- ਇਹਦੇ ਮਗਰ ਵੱਛਾ ਵੱਛਾ ਅੰਦਰ ਹੈ ਵਿਖਾ ਦਿੰਦੇ ਵਿਖਾ ਦਿੰਦੇ ਬਾਅਦ 'ਚ।
ਬੱਚਾ ਡੱਬਾ ਇਹਦੇ ਰੰਗ ਦਾ ਤਾਜ਼ਾ ਵਾ।
ਦੁੱਧ ਇਹਦੇ ਕੋਲ 13 14 ਕਿਲੋ ਜਿਹੜਾ ਹੁਣ ਬੋਲਾ ਲੀਟਰ ਵਾਲਾ ਵਾ।
ਠੀਕ ਹੈ।
ਹਾਂਜੀ ਕੋਈ ਬੋਲਾ ਲਾਲੇ ਦੁੱਧ ਲਾਲੇ ਮੈਂ ਬੋਲਾ ਨਹੀਂ ਬਣਨਾ ਸਾਫ਼ ਕਰਤੀ।
ਪਰਸੋਂ ਸੂਈ ਆ ਪਤਾ ਨਹੀਂ ਬਣਨਾ ਨਹੀਂ ਗਾਈਆਂ ਦੇ ਦੋ ਡੰਗ ਜੋੜੇ ਦਾ ਕੰਬਲਾ ਬਣਨ ਹੋ ਜਾਂਦਾ।
ਨਾਲੇ ਸਾਫ਼ ਕਰਤੀ ਨਾ ਬੋਲ।
ਜੇ ਸਾਫ਼ ਕਰ ਦਈਏ ਤੇ।
ਆ ਵੇ ਉਹਦਾ ਆਂਦੀ ਨਾ ਡੰਗਰ ਉਧਰ ਦਾ ਉਧਰ ਦੀ ਆ ਮਹੀਂ ਸਾਡੀ ਅੱਜ ਉਧਰ ਦੀ ਸੂਈ ਵੇ ਕਟਾ ਦਿੱਤਾ।
ਠੀਕ ਹੈ।
ਆ ਵੇ ਕਟਾ ਇਧਰ ਕਿਤੇ ਕੀ ਨਮੂਨਾ ਦਿੱਤਾ ਨਾ।
ਇਹ ਵੀ ਉੱਧਰੋਂ ਲਿਆਂਦੀ ਸੀ ਮੈਂ ਜੀ।
ਚਲੋ ਚਲੋ ਬੰਨੋ ਬੰਨੋ ਬੰਨੋ।
ਇਹਦੀ ਮਾਂ ਉਧਰੋਂ ਆਈ ਆ ਪਰ ਹੁਣ ਪਾਉਣੀ ਨਹੀਂ ਵਿਖਾਉਣੀ ਨਹੀਂ ਅਜੇ।
ਚੱਲ ਠੀਕ, ਕੋਈ ਨੀ।
ਚਾਰ ਦਿਨ ਸਾਂਭ ਕੇ ਇਹਦੇ ਮਗਰ ਵੱਛਾ ਵਾ ਤੇ ਅੰਦਰ ਬੱਚਾ ਵਿਖਾ ਲਾਂ ਦੇਈਏ ਮੜਿਆ ਆ ਜਾਓ।
ਵਿਖਾ ਲੈਨੇ
ਇਹ ਆਹ ਵੱਛਾ ਜੇ।
ਠੀਕ ਹੈ।
ਜਾਂ ਤਰਾ ਜਾ ਘੁੱਟ ਪੀਨੇ ਆ ਜੇ ਵੱਛਾ। ਇਹਨੂੰ ਅੱਜ ਸੂਈ ਦੂਜੇ ਦਿਨ 14 ਕਿਲੋ ਬੋਲਾ ਜੇ।
ਠੀਕ ਹੈ। ਤੇ ਦੱਸ ਦਿਓ ਰੇਟ।
ਰੇਟ ਦੱਸ ਦੇ ਗਾਈ ਲੱਗੇ।
ਦੱਸੋ ਫਿਰ।
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ ਆ ਕੈਮਰਾ ਵੇਖ ਲੈ ਮਾਰੇ ਕਿਦਾਂ ਇਹ ਚੋਈ ਸਾਫ ਕੀਤੀ ਆ ਬੱਛੀ ਬੰਦੀ ਬੜੀ ਥੱਲੇ ਓਏ।
ਹੱਥ ਲਾ ਕੇ ਫਾਲ ਦੇ ਹੱਥ ਲਾ ਕੇ ਫਾਲ ਦੇ
ਠੀਕ ਹੈ ਜੀ।
ਹੱਥ ਲਾ ਕੇ ਫਾਲ ਦੇ
ਤੇ ਬਾਕੀ ਠੰਡੀ ਠੰਡੀ ਬੜੀ ਆਵੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਤੇ ਦੁੱਧ ਭਾਵੇਂ 20 ਕਿਲੋ ਤੇ ਕੱਢੂਗੀ ਨਾ ਚਲੋ ਹੁਣ ਵੀ 14 ਕਿਲੋ
ਠੀਕ ਹੈ ਠੀਕ ਹੈ। ਠੀਕ ਹੈ।
ਚਲੋ ਬਾਕੀ ਸੇਵਾ ਤਾਂ ਕਰੀ ਹੁਣ ਬੌਲੇ ਦੇ ਦੇ
ਹਾਂਜੀ।
14 ਕਿਲੋ
ਅਜੇ ਤੇ ਬੌਲੇ ਦੇ ਆ ਗਾੜੀ ਸੇਵਾ ਦਾ ਵਾ
ਠੀਕ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਦੋ ਛੱਡ ਦਾਂਗੇ 50 ਕਿਲੋ ਦਾ।
ਅੜਤਾਲੀ ਹਜ਼ਾਰ।
ਇਹ ਹਾਂ ਨਾ ਹੀ ਦੇ ਦਾਂਗੇ 45000 ਦੀ ਪੱਕੀ ਉਹ ਚੋਂ 500 ਰੁਪਏ ਛੋੜ ਕਰ ਦਾਂਗੇ 45000 ਚੋਂ 500 ਰੁਪਏ ਛੋੜ ਕਰ ਦਾਂਗੇ ਬਾਕੀ ਇਹੋ ਹੀ ਮਾਲ ਹੈ ਸੂਆ ਸੋਇਆ ਸਾਰੇ ਵੀਰ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਹੱਥ ਜੋੜ ਕੇ ਕਰਦੇ ਆ ਵੀ ਦੋ ਡੰਗ ਚੋ ਚਾਰ ਡੰਗ ਚੋ ਭਾਵੇਂ 10 ਡੰਗ ਚੋ ਕੋ ਤੁਹਾਡੀ ਸਿਰਦਰਦੀ ਤੁਹਾਂ ਪੈਸੇ ਦੇਣੇ ਚੋ ਕੇ ਖੜੋ ਤਸੱਲੀ ਕਰੋ ਬਾਜ਼ਾਰ ਤੋਂ ਕਹਾ ਕੇ ਜੋ ਦੱਸਾਂਗੇ ਨਿਕਲੂ ਉਹੋ ਹੀ ਉਹ ਰਕਮਾਂ ਅਸੀਂ ਲਾ ਕੇ ਲਿਆਏ ਤੇ ਰਕਮਾਂ ਤੁਸੀਂ ਵੀ ਲਾ ਕੇ ਖੜਨੀਆਂ ਤੇ ਬਾਕੀ ਇਹੋ ਹੀ ਆ ਸਾਡੀ ਨੂੰ ਬੇਨਤੀ ਸਤਿ ਸ਼੍ਰੀ ਅਕਾਲ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ। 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 ਠੀਕ ਹੈ। ਹਾਂਜੀ।